ਵੀਰਵਾਰ ਨੂੰ ਚੋਣ ਪ੍ਰਚਾਰ ਦੇ ਆਖਰੀ ਦਿਨ ਸਾਰੀਆਂ ਹੀ ਸਿਆਸੀ ਪਾਰਟੀਆਂ ਵੱਲੋਂ ਵੱਖ-ਵੱਖ ਤਰੀਕਿਆਂ ਨਾਲ ਆਪਣਾ ਦਮਖਮ ਦਿਖਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ। ਬਾਕੀ ਪੰਜਾਬ ਦੇ ਵਾਂਗ ਮੋਗਾ ਅਤੇ ਫਰੀਦਕੋਟ ਵਿੱਚ ਵੀ Congress ਅਤੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਵੱਲੋਂ ਵੱਖ-ਵੱਖ ਹਲਕਿਆਂ ਵਿੱਚ ਰੋਡ ਸ਼ੋਅ ਕੀਤੇ ਗਏ। ਇਸ ਦੌਰਾਨ ਦੋਵਾਂ ਹੀ ਪਾਰਟੀਆਂ ਦੇ ਆਗੂਆਂ ਨੇ ਆਪੋ ਆਪਣੀ ਜਿੱਤ ਯਕੀਨੀ ਹੋਣ ਦਾ ਦਾਅਵਾ ਠੋਕਿਆ।
ਲੋਕਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਵਾ। ਲੋਕ ਪੰਜਾਬ ਦੇ ਵਿੱਚ ਬਦਲਾਅ ਲੈ ਕੇ ਆਉਣਾ ਚਾਹੁੰਦੇ ਆ ਤੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਲੋਕ ਪੰਜਾਬ ਦੇ ਵਿੱਚ ਜਿਹੜਾ ਬਦਲਾਅ ਲੈ ਕੇ ਆਉਣਾ ਚਾਹੁੰਦੇ ਆ, ਉਹਦਾ ਲਾਸਟ ਮੂਮੈਂਟ ਆ ਚੁੱਕਾ ਵਾ। ਲੋਕ ਸੜਕਾਂ ਤੇ ਨਿੱਤਰ ਚੁੱਕੇ ਆ। ਜਿਹੜੇ ਪਹਿਲਾ ਨਿਜ਼ਾਮ ਆ ਅਕਾਲੀ ਭਾਜਪਾ ਸਰਕਾਰ ਦੀ, ਜਿਹੜੀ ਸਰਕਾਰ ਚੱਲ ਰਹੀ ਆ, ਲੋਕ ਬਿਲਕੁਲ ਇਹਨੂੰ ਖਤਮ ਕਰ ਦੇਣਾ ਚਾਹੁੰਦੇ ਆ। ਲੋਕ ਹੁਣ ਐਤਕੀ ਕਾਂਗਰਸੀਆਂ ਨੂੰ ਦੁਤਕਾਰ ਰਹੇ ਆ, ਆਮ ਆਦਮੀ ਪਾਰਟੀ ਨੂੰ ਤਵੱਜੋ ਦੇ ਰਹੇ ਆ। ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ, ਬੜੀ ਵਧੀਆ ਮੈਜੋਰਟੀ ਨਾਲ ਬਣੂਗੀ ਸਰਕਾਰ।
समालसर से बाघा पुराना, बाघा पुराना से लेके कुछ गांव है, जिन गांवों में लोगों में बहुत उत्साह है, उनके लिए हम जा रहे हैं। Welcome करने के लिए लोग खड़े हुए हैं। और एक खास बात है इस रोड शो की कि इसमें सब जो लोग आए हुए हैं, सब नौजवान हैं। वो नौजवान हैं जिनको चिंता है आने वाले भविष्य की, जिनको इस बात का फिक्र है कि पंजाब में नशा बंद होना चाहिए।